ਲੋ ਮਿੱਤਰੋ, ਰੱਬ ਨੇ ਇੰਨਾ ਸਵਾਰਿਆ, ਇੰਨਾ ਸਵਾਰਿਆ, ਮੈਂ ਕਹਿੰਦਾ ਵੀ ਇਹੋ ਜਿਹਾ ਵੈਰੀ ਦੁਸ਼ਮਣ ਦਾ ਵੀ ਸਵਾਰੇ, ਜਿਹੋ ਜਿਹਾ ਮੇਰਾ ਸਵਾਰਿਆ। ਲੋ ਮਿੱਤਰੋ, ਬਾਸਮਤੀ ਲਾਉਣੀ ਸੀ, ਬੰਦੇ ਮਿਲ ਨਹੀਂ ਰਹੇ ਸੀ ਤੇ ਮੈਂ ਗਿਆ ਮੱਖਣ ਦੀ ਢਾਣੀ ਤੇ। ਮੈਂ ਅਕਸਰ ਹੀ ਜਦੋਂ ਮੱਖਣ ਦੀ ਢਾਣੀ ਤੇ ਜਾਵਾਂ ਤੇ ਉੱਥੇ ਮੇਰਾ ਕੰਮ ਬਣ ਹੀ ਜਾਂਦਾ। ਉੱਥੇ ਜਦੋਂ ਗਿਆ, ਉੱਥੇ ਲੇਬਰ ਲੱਗੀ ਸੀ ਤੇ ਉਹਨਾਂ ਨੇ ਮੈਨੂੰ ਨੰਬਰ ਦੇ ਦਿੱਤਾ ਬਾਈ ਰੇਸ਼ਮ ਦਾ, ਕਿਉਂਕਿ ਇਹਨਾਂ ਕੋਲੇ ਇੱਕ ਦਿਨ ਦਾ ਕੰਮ ਡਿਲੇ ਸੀ। ਤੇ ਬਾਈ ਰੇਸ਼ਮ ਨੂੰ ਜਦੋਂ ਫੋਨ ਲਾਇਆ, ਉਹ ਕਹਿੰਦਾ ਵੀ ਮਿੱਤਰਾ, ਮੈਂ ਆ ਗਿਆ ਤੇਰੇ ਕੋਲ 20 ਮਿੰਟਾਂ 'ਚ। 20 ਮਿੰਟਾਂ 'ਚ ਜਦੋਂ ਬਾਈ ਰੇਸ਼ਮ ਇੱਥੇ ਆਇਆ, ਉਹਨੂੰ ਪਨੀਰੀ ਪਾਸ ਆ ਗਈ। ਕਹਿੰਦਾ, "ਬਾਈ ਜੀ, ਅਸੀਂ ਤਾਂ ਅੱਧੇ ਘੰਟੇ 'ਚ ਆ ਗਏ।" ਮੈਨੂੰ ਪੈ ਗਈਆਂ ਭਾਜੜਾਂ। ਮੈਂ ਕਿਹਾ, "ਮਿੱਤਰਾ, ਪਾਣੀ ਤਾਂ ਛੱਡਿਆ ਨਹੀਂ, ਪਾਣੀ ਤਾਂ ਮੈਂ ਛੱਡਿਆ ਨਹੀਂ ਤੇ ਤੂੰ ਪਨੀਰੀ ਪੱਟ ਦੇਂਗਾ?" ਕਹਿੰਦਾ, "ਮੱਲ੍ਹੀ, ਹੌਸਲਾ ਕਿਉਂ ਰੱਖਦਾ, ਤੂੰ ਐਂ ਕਰ, ਅਸੀਂ ਸਾਰੀ ਪਨੀਰੀ ਖੇੜ ਦਿੰਨੇ ਅੱਜ, ਹੈਂ, ਤੂੰ ਮੋਟਰ ਛੱਡ ਲਾ, 5 ਦੀ ਤੇਰੇ ਕੋਲ ਮੋਟਰ ਆ, ਤੇ ਰਾਤ ਨੂੰ ਜਨਰੇਟਰ ਲਾ ਲਈਂ।" ਫਿਰ ਮੇਰੇ ਮਨ 'ਚ ਆਇਆ, ਮੈਂ ਆਖਿਆ, ਗੁਰੂਆ, 2-3 ਹਜ਼ਾਰ ਦਾ ਤੇਲ ਸਾੜਾਂਗੇ। ਤੇ ਦੂਜਾ ਇਹ ਮਨ 'ਚ ਆਇਆ ਵੀ 18 ਬੰਦੇ ਨੇ, ਕੱਲ੍ਹ ਇਹਨਾਂ ਨੇ ਪਨੀਰੀ ਪੱਟਤੀ ਤੇ ਸੁਬਾਹ ਹੁਣ ਲਗਭਗ ਵੀ ਲੱਗਣ ਵਾਲਾ, 10-11 ਵਜੇ ਨੂੰ, 11:30, 12 ਨੂੰ ਨਿਬੇੜ ਦੇਣਾ ਕੰਮ। ਤੇ ਮੈਂ ਕਿਹਾ ਵੀ ਨਾਲੇ ਤਾਂ ਪਾਣੀ ਦੀ ਬਚਤ ਆ, ਤੇ ਜੇ ਮੈਂ ਕਿਹਾ ਵੈਸੇ ਲੇਬਰ ਲਾਈਏ ਤਾਂ 2-4 ਦਿਨ ਲਾ ਦਿੰਦੀ ਹੈ ਨਾ, ਉਹਦੇ 'ਚ ਪਾਣੀ ਦੀ ਬਰਬਾਦੀ। ਫਿਰ ਮੈਂ ਮਣਾ ਕੌੜਾ ਘੁੱਟ ਭਰ ਤੇ ਜਨਰੇਟਰ ਦਾ ਪਤਾ ਕਰ। ਲੈ ਵੀ ਮਿੱਤਰੋ, ਫਿਰ ਰੱਬ ਨੇ ਇੰਨਾ ਸਵਾਰਿਆ, ਵਾਹਿਗੁਰੂ ਨੇ, ਪਤਾ ਨਹੀਂ ਕਿਵੇਂ ਇਹੋ ਜਿਹਾ ਦਿਨ ਮੈਂ ਕਹਿੰਦਾ ਹਰ ਇੱਕ ਤੇ ਆਵੇ। ਤੇ ਬਈ ਰੱਬ ਕਹਿੰਦਾ, ਵਾਹਿਗੁਰੂ ਕਹਿੰਦਾ ਵੀ ਮੱਲ੍ਹੀ ਸਿਆਂ, ਤੈਨੂੰ ਜਨਰੇਟਰ ਖੇਤ ਲਿਆਉਣ ਹੀ ਨਹੀਂ ਦੇਣਾ। ਇਹੋ ਜਿਹੀ 10 ਵਜੇ ਦੀ ਲਾਈਟ ਆਈ ਸੁਬਾਹ, ਮੋਟਰ ਛੱਡੀ, ਹਜੇ ਲਗਭਗ 10, 10:30 ਦਾ ਟਾਈਮ ਆ, 24.5 ਘੰਟੇ ਹੋ ਗਈ ਇਹ ਮੋਟਰ ਚੱਲੀ ਜਾਂਦੀ। ਉਹ ਦੇਖੋ, 24.5 ਘੰਟੇ। ਤੇ ਮਿੱਤਰੋ, ਰਾਤ ਇੱਕ ਵੀਰ ਕੁਲਦੀਪ ਦੀ ਮੋਟਰ ਛੱਡੀ ਤੇ ਇੱਕ ਸਾਡੇ ਬਾਬੇ ਸਾਧਾ ਸਿੰਘ ਦੀ ਮੋਟਰ ਛੱਡੀ, 3-4 ਘੰਟੇ ਉਹ ਚਲਾਈਆਂ ਤੇ ਐਨ ਸਾਰੇ ਭਰਤਾ। ਆਹ ਕਿਆਰਾ ਲੱਗ ਗਿਆ, ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਮੈਂ ਤਾਂ ਕਹਿਣਾ ਵੀ ਰੱਬ ਹਰ ਇੱਕ ਦਾ ਸਵਾਰੇ। ਮੈਂ ਕਹਿਣਾ ਵੀ ਪਹਿਲੀ ਵਾਰੀ, ਨਹੀਂ ਤਾਂ ਅੱਗੇ ਕਦੀ ਲੇਬਰ ਮਿਲ ਜਾਣੀ, ਪਾਣੀ ਨਾ ਆਉਣਾ, ਜੇ ਪਾਣੀ ਮਿਲ ਜਾਣਾ ਤੇ ਉਧਰੋਂ ਲਾਈਟ ਜਾ ਵੜਨੀ ਹੈ। ਪਹਿਲੀ ਵਾਰੀ ਰੱਬ ਨੇ ਇੰਨਾ ਸਵਾਰਿਆ, ਮੈਂ ਕਹਿੰਦਾ ਵੀ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਹੀ ਕਰਦਾ। ਆਹ ਕਿਆਰਾ ਲੱਗ ਗਿਆ ਫੁੱਲ, ਇਹਨੂੰ ਇਹਦੇ 'ਚ ਸੁਕਾ ਦੇਣਾ ਪਾਣੀ, ਇਹਦੇ 'ਚ ਪਾਣੀ ਨਹੀਂ ਵਾੜਨਾ ਹੁਣ, ਐਂ ਸੁਕਾ ਕੇ ਤੇ ਨਹਿਰ ਦਾ ਪਾਣੀ ਲਾਉਣਾ ਇਹਦੇ 'ਚ। ਹੁਣ ਆਪਣੀ ਵਾਰੀ ਆ, 4 ਘੰਟੇ ਆਪਣੀ ਵਾਰੀ ਆ, ਆਪਾਂ ਕਿਉਂਕਿ ਦਿੱਤੀ ਹੋਈ ਆ। ਹੁਣ ਇਸ ਕਿਆਰੇ 'ਚ ਆ ਗਏ ਨੇ। ਹੁਣ ਗੱਲ ਕਰਾਂ ਲੇਬਰ ਦੀ, ਮੈਂ ਆਹਣਾ ਯਾਰ ਐਡੇ ਹਿੰਮਤੀ ਬੰਦੇ ਕਾਨੇ ਵਾਲੀ ਦੇ ਬਾਈ ਰੇਸ਼ਮ ਤੇ 18 ਬੰਦੇ ਨੇ, ਅੱਜ 16 ਆਏ ਨੇ। ਇੰਨੇ ਹਿੰਮਤੀ ਬੰਦੇ, ਇੰਨੇ ਹਿੰਮਤੀ ਬੰਦੇ ਯਾਰ। ਕੱਲ੍ਹ ਪਨੀਰੀ ਪੱਟ ਕੇ ਗਏ ਚਲੇ, ਸਾਰੀ ਖੇੜਤੀ ਇਹਨਾਂ ਨੇ 4 ਕਿੱਲਿਆਂ ਦੀ। ਸੁਬਾਹ 4 ਵਜੇ ਬਾਈ ਜੀ ਇਹ ਖੇਤ ਦੇ ਵਿੱਚ ਫਿਰਦੇ ਸੀ। 4 ਵਜੇ ਦੇ ਲੱਗੇ ਤੇ ਹੁਣ ਲਗਭਗ ਟਾਈਮ ਹੈਗਾ 10 ਵੱਜ ਕੇ ਤੇ 20 ਮਿੰਟ ਹੋਏ ਨੇ।
4 ਵਜੇ ਦੇ ਲੱਗ ਕੇ ਤੇ 10 ਵੱਜ ਕੇ 20 ਮਿੰਟ ਲਗਭਗ ਲਾ ਲਓ, 5, 6, 7 ਤੇ 8 ਤੇ 9 ਤੇ 10, 6 ਘੰਟੇ ਹਜੇ ਇਹਨਾਂ ਨੂੰ ਲਾਉਂਦਿਆਂ ਨੂੰ ਹੋਏ ਨੇ ਤੇ ਆਹ ਥਾਂ ਇਹਨਾਂ ਨੇ ਨਿਬੇੜਤਾ। ਮੈਨੂੰ ਕਹਿੰਦੇ, "ਮੱਲ੍ਹੀ ਸਾਹਿਬ, 2 ਘੰਟੇ ਅਸੀਂ ਹੋਰ ਲਾਉਣੇ ਆ ਤੇ ਮਿੱਠੇ ਚੌਲ ਬਣਵਾ ਲਿਆ।" ਮੈਂ ਕਿਹਾ, "ਯਾਰ, ਤੁਸੀਂ ਗੱਲ ਕਿਹੜੀ ਕਰਦੇ ਜੀ? ਮਿੱਠੇ ਚੌਲ ਛੱਡ, ਜਿਹੜਾ ਕੁਛ ਕਹੋਗੇ ਉਹੀ ਖਵਾਉਂ।" ਕਹਿੰਦੇ, "ਨਹੀਂ ਮੱਲ੍ਹੀ ਸਾਹਿਬ, ਜਰਦੇ ਵਾਲੇ ਚੌਲ ਬਣਵਾ ਲਿਆ, ਬਸ ਇੰਨਾ ਹੀ ਬੜਾ।" ਤੇ ਉਹ ਵੇਖ ਲਓ ਤੁਸੀਂ, ਕਾਰਾਂ ਵਰਗੇ ਬੰਦੇ ਨੇ ਮਿੱਤਰੋ, ਕਾਰਾਂ ਵਰਗੇ। ਇਹ ਆਓ ਵੇਖੋ ਤੁਸੀਂ, ਕਾਰਾਂ ਵਰਗੇ। ਇਹ ਬੋਰੀਆ ਸਿੱਖ ਕੌਮ ਹੁੰਦੀ ਆ, ਬੜੀ ਹਿੰਮਤੀ ਹੁੰਦੀ, ਬੜੀ ਹਿੰਮਤੀ ਹੁੰਦੀ। ਇੱਥੇ ਕਈ ਲੇਬਰਾਂ ਤਾਂ ਮੈਂ ਵੇਖੀਆਂ, ਜਦੋਂ ਇੱਥੋਂ 4 ਵਜੇ ਟੱਪੇ, ਆਖੀ ਜਾਣ, "ਲੈ, ਆਹ ਤਾਂ ਕੁੜੇ, ਇਹਨਾਂ ਨੇ ਤਾਂ 2 ਕਿੱਲੇ ਲਾ ਵੀ ਦਿੱਤੇ ਨਹੀਂ।" ਜਦੋਂ 6, 6:30 ਵਜੇ ਇੱਥੋਂ ਟੱਪੀਆਂ ਨਾ, ਤੇ ਇਹਨਾਂ ਨੇ ਆਹ ਠੱਪ ਦਿੱਤਾ ਸੀ ਤੇ ਆਖਣ, "ਕੁੜੇ, ਇਹਨਾਂ ਨੇ ਤਾਂ 6:30, 7 ਵਜੇ ਲਾ ਵੀ ਦਿੱਤੇ ਨਹੀਂ ਤੇ ਆਪਾਂ ਤਾਂ ਅਜੇ ਉੱਠ ਕੇ ਆਈਆਂ।" ਤਾਂ ਇਸ ਕਰਕੇ ਮਿੱਤਰੋ, ਕੰਮ ਦੀ ਕਦਰ ਇਹ ਬੰਦੇ ਕਰਦੇ ਨੇ। ਤੇ ਬਈ ਸਵਾਦ ਆ ਗਿਆ, ਮੈਂ ਕਹਿੰਦਾ ਰੱਬ ਨੇ ਜਿਹੜਾ ਸਵਾਰਿਆ, ਮੈਂ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੀਂ ਯਾਰ, ਹੁਣ ਚੰਗੇ ਧਣ ਲਾ ਦੇ ਤੇ ਥੋੜ੍ਹਾ ਜਿਹਾ ਨਾ ਉੱਤੋਂ ਮਿਹਰ ਕਰੀਂ, ਕਿਉਂਕਿ ਇਹਨੂੰ ਖੜ੍ਹਾ ਹੋ ਲੈਣ ਦੇ। ਮੈਨੂੰ ਪਤਾ ਵੀ ਤੇਰੀ ਝਾਲ ਰੱਬਾ ਮੀਂਹ ਦੀ ਅਸੀਂ ਇੱਕ ਵੀ ਨਹੀਂ ਝੱਲ ਸਕਦੇ। ਉਹ ਸਿਆਣੇ ਸੱਚ ਕਹਿੰਦੇ ਹੁੰਦੇ ਸੀ ਵੀ ਬੰਦਾ ਸੋਕਾ ਜਰ ਲੈਂਦਾ ਤੇ ਜੇ ਕਿਤੇ ਡੋਬਾ ਆ ਜੇ ਨਾ, ਉਹ ਕਈ ਸਾਲ ਹੀ ਨਹੀਂ ਜਰਿਆ ਜਾਂਦਾ। ਸੋਕਾ ਬੰਦਾ ਝੱਲ ਲੈਂਦਾ ਪਰ ਡੋਬਾ ਨਹੀਂ ਝੱਲਿਆ ਜਾਂਦਾ ਮਿੱਤਰੋ, ਸਾਡੇ ਨਾਲ ਤਾਂ ਹੋਈਆਂ ਨੇ। ਠੀਕ ਹੈ ਮਿੱਤਰੋ। ਤਾਂ ਮਿੱਤਰੋ, ਇੱਕ ਗੱਲ ਬੜੀ ਖਾਸ ਹੈ ਇਹਨਾਂ ਦੀ, ਲਗਭਗ ਇਹਨਾਂ ਨੇ ਪਨੀਰੀ ਇੱਕ ਵਾਢਿਓ ਪੱਟੀ ਹੈ, ਐਨ ਇੱਕ ਵਾਢਿਓ। ਇਹਨਾਂ ਦੇ ਇਹਨੂੰ ਫੁੱਲ ਨੰਬਰ ਦੇਣੇ ਪਏ ਨੇ। ਤੇ ਬਾਕੀ ਮਿੱਤਰੋ, ਸੁੱਕੇ ਕੱਦੂ ਵਿੱਚ ਬਾਸਮਤੀ ਲਾਈ ਹੈ ਤੇ ਬਾਸਮਤੀ ਦੀ ਲਵਾਈ 4300 ਰੁਪਈਆ ਕਿੱਲਾ ਬਣੀ ਆ, ਲਗਭਗ 17,200 ਰੁਪਈਆ ਬਣਿਆ 4 ਕਿੱਲਿਆਂ ਦਾ। ਰੱਬ ਤੋਂ ਵੀ ਮਿੱਤਰੋ ਡਰ ਹੀ ਲੱਗੀ ਜਾਂਦਾ, ਕਦੀ ਤਾਂ ਚੜ੍ਹ ਕੇ ਆ ਜਾਂਦਾ, ਕਦੀ ਹਵਾ ਲਿਆ ਦਿੰਦਾ। ਮੈਂ ਮੋਟਰ ਬੰਦ ਕਰਦਾ, ਜਦੋਂ ਬੱਦਲ ਚੜ੍ਹ ਜਾਂਦਾ ਭੱਜ ਕੇ ਮੋਟਰ ਬੰਦ ਕਰਨ ਜਾ ਵੜਦਾ, ਫੇਰ ਉੱਤੇ ਧੁੱਪ ਜਿਹੀ ਕੱਢ ਜਾਂਦਾ, ਫੇਰ ਜਾ ਕੇ ਮੋਟਰ ਚਲਾਉਣੀ ਪੈਂਦੀ। ਹੁਣ ਫੇਰ ਬੱਦਲ ਕੱਢ ਆਇਆ, ਫੇਰ ਮੈਂ ਜਾ ਕੇ ਮੋਟਰ ਬੰਦ ਕਰ ਆਇਆ, ਕਿਉਂਕਿ ਮੈਨੂੰ ਪਤਾ ਨਾ ਵੀ ਜੇ ਪੈਣ ਲੱਗ ਗਿਆ ਤੇ ਪਾਣੀ ਸਾਰਾ ਮਨਜੀਤ ਦੇ ਵਾਹਣ 'ਚ। ਲਗਭਗ 2 ਤੇ 2 ਕਨਾਲਾਂ, 4 ਕਨਾਲਾਂ ਥਾਂ ਰਹਿ ਗਿਆ। ਬਾਕੀ ਆ ਪਨੀਰੀ ਵਾਲਾ ਰਹਿ ਗਿਆ ਤੇ ਨੰਬਰਦਾਰ ਦੀ ਪਨੀਰੀ ਪੱਟੀ ਜਾਂਦੇ ਆ, 1.5 ਕਿੱਲਾ ਨੰਬਰਦਾਰ ਦਾ ਲਾਉਣਾ। ਤਾਂ ਉਸ ਤੋਂ ਬਾਅਦ ਮਿੱਤਰੋ ਕੰਮ ਫਾਈਨਲ। ਹਾਂ, ਝੋਨਾ ਲਾਇਆ ਸੁੱਕੇ ਕੱਦੂ ਚ ਐਤਕੀਂ। ਵੇਖ ਲਓ, ਸਵਾਦ ਆ ਗਿਆ ਸੁੱਕੇ ਕੱਦੂ ਚ ਲਾਉਣ ਦਾ। ਹਾਂਜੀ, ਕਿਵੇਂ?
ਬਣਾਈ ਜਾਣਾ ਮੇਰੀ ਵੀਡੀਓ।
ਹੋਰ ਤੇਰੀ ਨਾ ਬਣਾਵਾਂ?
ਬਣਾ, ਬਣਾ।
ਹਾਂ, ਅੱਗੇ ਨਾਲੋਂ ਕਾਲਾ ਨਹੀਂ ਹੋ ਗਿਆ?
ਹਾਂ, ਪੈ ਗਿਆ ਫਰਕ।
ਪੈ ਗਿਆ ਫਰਕ, ਬਾਹਲਾ ਹੀ ਹੋ ਗਿਆ ਅੱਗੇ ਨਾਲੋਂ ਨਾ।
ਹਾਂ, ਹੁਣ ਧੁੱਪੇ ਫਿਰ ਫਰਕ, ਉਹ ਇੰਜਣ ਕੋਲੇ ਫਿਰਦੇ ਰਹੀਦਾ ਸੀਗਾ ਕੰਮ।
ਨਹੀਂ ਤੇ ਉੱਥੇ ਅੱਛਾ, ਠੇਕੇ ਲਿਆ ਜਿਹੜਾ ਵਾਹਣ, ਆਪ ਹੀ ਲਾਇਆ ਝੋਨਾ?
ਹੋਰ।
ਹਾਂ, ਵਧੀਆ ਖੜਾ।
ਹਾਂ।
ਮਾਰ ਗਿਆ ਬੁੱਚੜ ਦੋ ਦੋ ਗੁੱਟੇ?
ਨਹੀਂ, ਅਜੇ ਤਾਂ ਨਹੀਂ ਮਾਰਿਆ ਗਿਆ ਬੁੱਚੜ।
ਆਏ ਖੜ ਗਿਆ ਉਂਝ?
ਹਾਂ, ਵਧੀਆ ਚੱਲ ਪਿਆ ਝੋਨਾ।
ਚੱਲ ਪਿਆ। ਮਿੱਤਰੋ, ਫਾਈਨਲੀ ਕੰਮ ਹੋ ਗਿਆ ਸਮਾਪਤ।
ਝੋਨਾ ਗਿਆ ਲੱਗ ਤੇ ਉਹ ਜਾਂਦਾ ਬਾਈ ਰੇਸ਼ਮ ਲਾ ਕੇ। ਕਹਿੰਦਾ, ਲੈ ਵੀ ਮਿੱਤਰਾ, ਦੱਸ ਮੇਰੇ ਕੋਈ ਕੰਮ 'ਚ ਖੋਟ ਹੈਗੀ ਤਾਂ ਦੱਸ। ਪਨੀਰੀ ਬਾਈ ਜੀ ਗੁੱਟੀ ਮੇਰੀ ਵਧੀਆ ਤੇ ਨੰਬਰਦਾਰ ਦੀ ਤਾਂ ਮੁਸ਼ਕਲ ਹੀ ਵਧੇ। ਨੰਬਰਦਾਰ ਉਂਝ ਕਹਿੰਦਾ ਸੀ, ਭਾਈ ਪੱਟੀ ਨਾ ਮੇਰੀ, ਤੇਰੀ ਤਾਂ ਪਨੀਰੀ ਥੁੜ ਜਾਣੀ, ਪਰ ਨਹੀਂ, ਪਨੀਰੀ ਬਰੀਕ ਸੀ, ਆ ਗਈ ਆਪਣੇ ਪੂਰੀ। ਤੇ ਬਾਸਮਤੀ 11 21 ਲਾਤੀ ਆ, ਸੁੱਕੇ ਕੱਦੂ ਦੇ ਵਿੱਚ ਆਪਾਂ ਬਾਸਮਤੀ ਲਾਈ ਆ। ਉਧਰ ਪਾਣੀ ਸੁਕਾਵਾਂਗੇ ਅੱਜ, ਕਿਉਂਕਿ ਉੱਤੇ ਬੱਦਲ ਆ, ਮੀਂਹ ਦਾ ਕੋਈ ਪਤਾ ਨਹੀਂ ਹੁੰਦਾ। ਤੇ ਇੱਧਰ ਵੀ ਪਾਣੀ ਕੱਲ੍ਹ ਤੱਕ ਸੁੱਕ ਹੀ ਜਾਣਾ, ਕੱਲ੍ਹ ਨੂੰ ਉੱਧਰ ਭਰ ਦਾਂਗੇ। ਉਹ ਕਿਆਰਾ ਭਰ ਕੇ ਉਹਦੇ 'ਚ ਮਚਾਟੀ ਪਾ ਦਾਂਗੇ, ਪਰਸੋਂ ਇਹ ਕਿਆਰਾ ਭਰ ਕੇ ਇਹਦੇ 'ਚ ਮਚਾਟੀ ਪਾ ਦਾਂਗੇ। ਤੇ ਓਕੇ ਬਾਏ, ਟਾਟਾ, ਸਤਿ ਸ੍ਰੀ ਅਕਾਲ।